ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਇੱਕ ਨਵੀਂ ਜਾਣਕਾਰੀ ਤੇ ਇੱਕ ਬਹੁਤ ਹੀ ਵਧੀਆ ਕਮਾਲ ਦਾ ਨੁਸਖਾ ਲੈ ਕੇ, ਤੇ ਉਮੀਦ ਹੈ ਤੁਹਾਨੂੰ ਇਹ ਪਸੰਦ ਵੀ ਆਏਗਾ। ਤੇ ਜਿਵੇਂ ਕਿ ਦੋਸਤੋ, ਆਮ ਤੌਰ ਤੇ ਕਈ ਵਾਰੀ ਜ਼ੁਕਾਮ ਲੱਗ ਜਾਂਦਾ ਜਾਂ ਜਿਵੇਂ ਨਿੱਛਾਂ ਲੱਗ ਜਾਣੀਆਂ ਜਾਂ ਮਾਮੂਲੀ ਕਈ ਵਾਰੀ ਸਾਹ ਦੀ ਪ੍ਰੋਬਲਮ ਹੋ ਜਾਂਦੀ, ਖਾਸ ਕਰਕੇ ਖਰਾਬ ਮੌਸਮ ਦੌਰਾਨ, ਤੇ ਜਾਂ ਫਿਰ ਇਸ ਤੋਂ ਇਲਾਵਾ ਜਿਵੇਂ ਕਿ ਅੰਦਰੂਨੀ ਸ਼ਕਤੀ, ਸਰੀਰਕ ਸ਼ਕਤੀ ਖਾਸ ਕਰਕੇ ਮਰਦਾਂ ਵਿੱਚ, ਜਾਂ ਫਿਰ ਜਿਹੜੀ ਇਹ ਸਰੀਰਕ ਸਮਰੱਥਾ ਜਿਹੜੀ ਇਹ ਕੰਮਕਾਰ ਤੋਂ ਆਪਾਂ ਨੂੰ ਕਈ ਵਾਰੀ ਜਿੱਦਾਂ ਥਕਾਵਟ ਮਹਿਸੂਸ ਕਰਦੇ ਹਾਂ, ਤੇ ਉੱਥੇ ਆਪਾਂ ਵੱਖੋ ਵੱਖ ਤਰ੍ਹਾਂ ਦੇ ਜਿਵੇਂ ਲੋਕ ਖਾਣੇ ਖਾਂਦੇ ਨੇ ਜਾਂ ਪੰਜੀਰੀ ਵਗੈਰਾ ਬਣਾ ਲੈਣੀ ਜਾਂ ਫਿਰ ਕੋਈ ਬਾਜ਼ਾਰ ਦੇ ਵਿੱਚੋਂ ਕਈ ਤਰ੍ਹਾਂ ਦੇ ਜਿਹੜੇ ਨੇ ਪ੍ਰੋਡਕਟ ਮਿਲ ਜਾਂਦੇ ਨੇ, ਪਰ ਜਿਹੜਾ ਇੱਕ ਦੇਸੀ ਨੁਸਖਾ ਹੈ ਅਤੇ ਇੱਕ ਕੁਦਰਤੀ ਤਰੀਕਾ ਹੈ, ਉਸ ਦੀ ਕੋਈ ਰੀਸ ਨਹੀਂ। ਅਤੇ ਇਹ ਦੋਸਤੋ, ਜਿਵੇਂ ਆਪਾਂ ਇਸ ਨੁਸਖੇ ਨੂੰ ਬਣਾਉਣਾ ਕਿੱਦਾਂ, ਇਹ ਜਲੇਬੀ ਹੈ ਅਤੇ ਇਹ ਜਿਹੜਾ ਦੁੱਧ ਹੈ ਬਹੁਤ ਜ਼ਿਆਦਾ ਗਰਮ ਹੈ ਅਤੇ ਇਸ ਦੇ ਵਿੱਚ ਆਪਾਂ ਇਸ ਨੂੰ ਪਾ ਲੈਣਾ। ਜਿੰਨੀਆਂ ਵੀ ਕੋਈ ਬੜੇ ਸੌਖੇ ਢੰਗ ਨਾਲ ਖਾ ਸਕਦਾ, ਚਾਹੇ ਇੱਕ ਦੋ ਜਾਂ ਜਿੰਨੀ ਕਿਸੇ ਦੀ ਸਰੀਰਕ ਸਮਰੱਥਾ ਹੈ ਖਾਣ ਦੀ, ਅਤੇ ਉਹ ਗਰਮ ਦੁੱਧ ਦੇ ਵਿੱਚ ਆਪਾਂ ਇਸ ਨੂੰ ਪਾ ਦੇਣਾ ਅਤੇ ਇਸ ਨੂੰ ਲਗਭਗ 3-4 ਮਿੰਟ ਆਪਾਂ ਇੰਤਜ਼ਾਰ ਕਰਨਾ। ਅਤੇ ਯਾਦ ਰੱਖੋ ਕਿ ਇਸ ਨੂੰ ਅਲੱਗ-ਅਲੱਗ ਨਹੀਂ ਖਾਣਾ। ਜਿੱਦਾਂ ਕਈ ਵਾਰੀ ਆਪਾਂ ਸੋਚਦੇ ਹਾਂ ਕਿ ਚਲੋ ਦੁੱਧ ਦੇ ਨਾਲ ਆਪਾਂ ਜਲੇਬੀ ਖਾਈ ਚੱਲਦੇ ਹਾਂ, ਇੱਦਾਂ ਨਹੀਂ ਕਰਨਾ, ਇਸ ਨੂੰ ਦੁੱਧ ਦੇ ਵਿੱਚ ਹੀ ਇਹਨਾਂ ਨੂੰ ਪਾਉਣਾ। ਅਤੇ 3-4 ਮਿੰਟ ਤੋਂ ਬਾਅਦ ਤੁਸੀਂ ਇਸ ਨੂੰ ਚਮਚ ਨਾਲ ਖਾ ਸਕਦੇ ਹੋ। ਅਤੇ ਜੇ ਤੁਹਾਡੀ ਜਿਹੜੀ ਇਹ ਖਾਣ ਪੀਣ ਦੀ ਸਮਰੱਥਾ ਵਧੀਆ ਅਤੇ ਤੁਹਾਨੂੰ ਕੋਈ ਮਿਹਦੇ ਦੇ ਰੋਗ ਜਾਂ ਪੇਟ ਦੇ ਰੋਗ ਨਹੀਂ ਹੈਗੇ, ਤਾਂ ਇਸ ਨੂੰ ਤੁਸੀਂ ਵਧੇਰੇ ਵੀ ਖਾ ਸਕਦੇ ਹੋ। ਅਤੇ ਨਾਲ ਇਸ ਦੇ ਜਿਵੇਂ ਇਹ ਦੇਸੀ ਘਿਓ ਪਿਆ, ਅਤੇ ਤੁਸੀਂ ਇੰਨਾ ਕੁ, ਵੱਧ ਤੋਂ ਵੱਧ ਇੰਨਾ ਕੁ ਜਿੰਨਾ ਤੁਸੀਂ ਇਹ ਕੈਮਰੇ ਦੇ ਉੱਪਰ ਵੇਖ ਰਹੇ ਹੋ, ਸਿਰਫ ਇੰਨਾ ਕੁ, ਚਾਹੇ ਉਹ ਖਿਡਾਰੀ ਨੇ ਜਾਂ ਕੋਈ ਵਧੀਆ ਤੰਦਰੁਸਤ ਜਿਹੜੇ ਇਨਸਾਨ ਨੇ, ਅਤੇ ਉਹ ਇਸ ਤੋਂ ਵਧੇਰੇ ਇਸ ਦੇ ਵਿੱਚ ਘਿਓ ਨਹੀਂ ਪਾਉਣਾ। ਅਤੇ ਇੱਕ ਹੋਰ ਧਿਆਨ ਰੱਖਣਾ ਕਿ ਜਿਹੜੀਆਂ ਜਲੇਬੀਆਂ ਨੇ, ਇਹ ਜਿਹੜੀਆਂ ਨੇ ਸ਼ੁੱਧ ਸਾਫ਼ ਸੁਥਰੇ ਘਿਓ ਦੀਆਂ ਬਣੀਆਂ ਹੋਣੀਆਂ ਚਾਹੀਦੀਆਂ ਨੇ। ਜਾਣੀ ਆਪਾਂ ਜਿਵੇਂ ਆਮ ਤੌਰ 'ਤੇ ਜਿਵੇਂ ਗੰਦਾ ਖਾਣਾ ਮਿਲ ਜਾਂਦਾ ਜਾਂ ਜਿਵੇਂ ਮੇਲੇ ਵਗੈਰਾ ਤੋਂ, ਉੱਥੇ ਸੰਕੋਚ ਕਰੋ ਉਸ ਤਰ੍ਹਾਂ ਦਾ ਖਾਣਾ। ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਜਿਹੜੀਆਂ ਜਾਂ ਆਪਾਂ ਕਿਸੇ ਪ੍ਰੋਗਰਾਮ 'ਤੇ ਜਲੇਬੀਆਂ ਘਰ ਦੇ ਵਿੱਚ ਬਣਾਉਂਦੇ ਹਾਂ, ਉਹ ਬਿਲਕੁਲ ਸਹੀ ਨੇ ਇਹਦੇ ਵਾਸਤੇ, ਚਾਹੇ ਉਹ ਰਿਫਾਈਂਡ ਦੀਆਂ ਬਣੀਆਂ ਨੇ, ਚਾਹੇ ਉਹ ਦੇਸੀ ਘਿਓ ਦੀਆਂ। ਅਤੇ ਜੇ ਆਪਾਂ ਇਸ ਨੂੰ ਸਪੈਸ਼ਲ ਘਰ ਬਣਾ ਰਹੇ ਹਾਂ ਤਾਂ ਘਰ ਦੇ ਵਿੱਚ ਕੋਸ਼ਿਸ਼ ਕਰੋ ਜਿਹੜਾ ਘਿਓ ਇਹਦੇ ਵਾਸਤੇ ਦੇਸੀ ਗਊ ਦਾ ਜਾਂ ਫਿਰ ਮੱਝ ਦਾ ਘਿਓ ਜਿਹੜਾ ਉਹ ਵਰਤਿਆ ਜਾਵੇ, ਅਤੇ ਅਮਰੀਕਨ ਗਾਵਾਂ ਦਾ ਜਿਹੜਾ ਘਿਓ ਵੇ ਉਹ ਵਰਤਣ ਤੋਂ ਥੋੜ੍ਹਾ ਚਾਹੇ ਸੰਕੋਚ ਕਰੋ ਜੇ ਆਪਾਂ ਘਰ ਸਪੈਸ਼ਲ ਬਣਾ ਰਹੇ ਹਾਂ। ਅਤੇ ਨਹੀਂ ਤਾਂ ਜਿਵੇਂ ਆਪਾਂ ਇਹ ਵਧੀਆ ਤੁਸੀਂ ਵੇਖ ਰਹੇ ਹੋ, ਇੱਕ ਸਾਫ਼ ਸੁਥਰੇ ਤਰੀਕੇ ਨਾਲ ਸੋਹਣੇ ਢੰਗ ਨਾਲ ਤਿਆਰ ਇਹ ਜਲੇਬੀਆਂ ਨੇ। ਅਤੇ ਜੇ ਜ਼ੁਕਾਮ ਲੱਗੇ ਤਾਂ ਤੁਹਾਨੂੰ ਇਹ ਸਿਰਫ ਖਾਣ ਤੋਂ 1 ਘੰਟੇ ਬਾਅਦ ਹੀ ਦੱਸ ਦੇਣਗੀਆਂ ਤੇ ਬਿਲਕੁਲ ਸਾਹ ਜਿਹੜਾ ਲੈਣ 'ਚ ਸੌਖ ਮਹਿਸੂਸ ਹੋਵੇਗੀ। ਤੇ ਕਰਨਾ ਕੀ, ਆਪਾਂ ਇਸ ਨੂੰ ਦੁੱਧ ਦੇ ਵਿੱਚ ਇਹਨਾਂ ਨੂੰ ਵਰਤ ਕੇ ਖਾ ਕੇ ਉਸ ਤੋਂ ਬਾਅਦ 'ਚ ਅੱਧੇ ਘੰਟੇ ਬਾਅਦ ਤੇ ਆਪਾਂ ਕੱਪੜਾ ਲੈ ਕੇ ਲੰਮੇ ਪੈ ਜਾਣਾ, ਯਾਨੀ ਆਰਾਮ ਕਰਨਾ, ਤੇ ਜਿਹੜੀ ਕਈ ਦਿਨਾਂ ਦੀ ਐਲਰਜੀ ਹੈ, ਪ੍ਰੋਬਲਮ ਹੈ, ਉਹ ਤੁਹਾਡੀ ਘੰਟੇ ਦੇ ਵਿੱਚ ਠੀਕ ਹੋ ਜਾਵੇਗੀ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕੋਈ ਸਰੀਰਕ ਅੰਦਰੂਨੀ ਸ਼ਕਤੀ ਦੀ ਕੋਈ ਪ੍ਰੋਬਲਮ ਹੈ ਜਾਂ ਕੋਈ ਇਸ ਤਰ੍ਹਾਂ ਦੀ ਲੱਗਦਾ, ਤਾਂ ਉਹਨਾਂ ਨੂੰ ਇਹ ਜਿਹੜਾ ਖਾਣ ਤੋਂ ਜਿਹੜਾ ਲਗਭਗ 3-4 ਘੰਟੇ ਬਾਅਦ ਹੀ ਆਪਣਾ ਜਿਹੜਾ ਇਹ ਜਿਹੜੀ ਖੁਰਾਕ ਹੈ ਤੇ ਇਹ ਸਰੀਰ ਨੂੰ ਜ਼ਰੂਰ ਮਹਿਸੂਸ ਹੁੰਦਾ, ਤੇ ਇਸ ਦਾ ਲੰਮੇ ਸਮੇਂ ਵਾਸਤੇ ਵੀ ਕੋਈ ਬੁਰਾ ਅਸਰ ਨਹੀਂ ਹੈਗਾ। ਤੇ ਇਹ ਆਪਾਂ ਜੇ ਕਿਸੇ ਨੇ ਵੀ ਵਰਤਣਾ, ਕੋਈ ਰਿਸ਼ਟ ਪੁਸ਼ਟ ਇਨਸਾਨ ਹੈ ਤੇ ਕੋਈ ਵੀ ਘੱਟ ਉਮਰ ਦੇ ਜਿਹੜੇ ਬੱਚੇ ਨੇ, ਕੋਈ ਵੀ ਇਸ ਨੂੰ ਵਰਤ ਸਕਦਾ। ਤੇ ਇਹ ਜਿਹੜਾ ਪ੍ਰਯੋਗ ਹੈ, ਇਹ ਕੋਸ਼ਿਸ਼ ਕਰੋ ਕਿ 4-5 ਦਿਨਾਂ ਬਾਅਦ ਦੁਹਰਾਇਆ ਜਾਵੇ। ਤੇ ਜਿਨ੍ਹਾਂ ਨੂੰ ਕੋਈ ਹੋਰ ਮਿੱਠਾ ਖਾਣ ਤੋਂ ਮਨਾਹੀ ਹੈ ਜਾਂ ਫਿਰ ਕੋਈ ਪੇਟ ਦੇ ਰੋਗ ਨੇ, ਤੇ ਉਹ ਬੇਸ਼ੱਕ ਇਸ ਤੋਂ ਥੋੜ੍ਹਾ ਜਿਹਾ ਸੰਕੋਚ ਕਰਨ, ਕਿਉਂਕਿ ਇਹ ਮਿੱਠਾ ਹੈ ਤੇ ਕਈਆਂ ਨੂੰ ਜਿਵੇਂ ਸ਼ੂਗਰ ਵਗੈਰਾ ਹੁੰਦੀ, ਉੱਥੇ ਉਹਨਾਂ ਨੂੰ ਦਿੱਕਤ ਹੋ ਸਕਦੀ ਹੈ। ਤੇ ਦੋਸਤੋ, ਫਿਰ ਇਹ ਜ਼ਰੂਰ ਤੁਸੀਂ ਕਰਿਓ ਤਜਰਬਾ ਤੇ ਆਪਣੇ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।